ਇਸ ਤੋਂ ਅੱਗੇ ਵੀ ਜਾ ਟੱਪੇ ਤੇ ਨਿਮਾਣ ਤੱਕ ਇੰਨੇ ਡਿੱਗ ਗਏ ਕਿ ਨਾ ਆਦਮੀ ਨਾ ਪਸ਼ੂ, ਸਗੋਂ ਨਰਸਿੰਘ ਕਰ ਵਿਖਾਇਆ। ਬੁੱਤ ਪ੍ਰਸਤੀ ਪ੍ਰਚਲਿਤ ਕਰਕੇ ਅਵਤਾਰਾਂ ਦੀਆਂ ਮੂਰਤੀਆਂ ਪ੍ਰਕਾਸ਼ਮਾਨ ਕਰ ਦਿੱਤੀਆਂ। ਮੂਰਤਾਂ ਵਿੱਚ ਵੀ ਮਤ ਭੇਦ, ਕਿਸੇ ਦਾ ਸਿਰ ਨਹੀਂ, ਕਿਸੇ ਦੇ ਪੈਰ ਨਹੀਂ, ਕਿਸੇ ਦੇ ਹੱਥ ਨਹੀਂ, ਕਿਸੇ ਦੀਆਂ ਅੱਖਾਂ ਅੱਖਾਂ ਨੇ, ਧੜ ਨਹੀਂ। ਕੋਈ ਮੂਰਤੀ ਲੱਕੜ ਦੀ ਹੈ, ਕੋਈ ਪੱਥਰ ਦੀ ਹੈ। ਪੱਥਰ ਵੀ ਇੱਕ ਕਿਸਮ ਦਾ ਨਹੀਂ ਹੈ, ਕੋਈ ਗੋਲ ਪੱਥਰ ਹੈ ਤੇ ਕੋਈ ਘਾੜਤ ਵਾਲਾ। ਭਿੰਨ ਭਿੰਨ ਪ੍ਰਕਾਰ ਦੇ ਪੱਥਰ ਸਨ। ਕਨ੍ਹਈਆ ਜੀ ਦੀ ਤਸਵੀਰ ਤੇ ਮੂਰਤੀ ਤੇ ਕਾਮ ਦੇ ਬੁੱਤਾਂ ਦੀ ਪੂਜਾ ਤਾਂ ਆਮ ਪ੍ਰਚਲਿਤ ਸੀ। ਹੈਰਾਨੀ ਹੈ, ਸੂਰ ਤੇ ਮਸ਼ਕਸ਼ ਦੀਆਂ ਮੂਰਤੀਆਂ ਬਣਾ ਕੇ ਪੂਜਾ ਕਰਨੀ ਇਹ ਕਿਉਂ ਰਹਿ ਗਈ? ਮਜ਼ਹਬ ਦੇ ਨਾਂ ਤੇ ਭਾਂਤ ਭਾਂਤ ਦੇ ਸਰੀਰਕ ਕਸ਼ਟ, ਭਿੰਨ ਭਿੰਨ ਤਰ੍ਹਾਂ ਦੀਆਂ ਸਰੀਰਕ ਤਕਲੀਫਾਂ ਸਹਿਨ ਕੀਤੀਆਂ ਜਾਂਦੀਆਂ ਸਨ। ਕੋਈ ਕਾਂਸ਼ੀ ਜੀ ਦੇ ਖੂਹ ਵਿੱਚ ਆਰੇ ਨਾਲ ਸਰੀਰ ਦੋ ਫਾੜ ਕਰਾ ਕੇ ਬੜਾ ਪਵਿੱਤਰ ਮਰਨਾ ਸਮਝਦਾ ਸੀ। ਕੋਈ ਜਗਨਨਾਥ ਦੇ ਰਥ ਹੇਠਾਂ ਪਿਸ ਕੇ ਕੁਚਲ ਕੇ ਮਰਨ ਨੂੰ ਪਾਕ ਪਵਿੱਤਰ ਸਮਝਦਾ ਸੀ। ਅਫਸੋਸ ਹੈ ਕਿ ਕੰਨ ਤੇ ਨੱਕ ਕਟਵਾਉਣ ਦੀ ਰੀਤ ਅਜੇ ਤੱਕ ਨਹੀਂ ਪ੍ਰਚਲਿਤ ਹੋਈ ਸੀ, ਭਾਵੇਂ ਉਹਨਾਂ ਨੂੰ ਛੇਦਣਾ ਪਵਿੱਤਰ ਬਣ ਚੁੱਕਿਆ ਸੀ। ਕੋਈ ਬਾਹਾਂ ਸੁਕਾਉਂਦਾ ਸੀ, ਉਹਨਾਂ ਨੂੰ ਨਕਾਰਾ ਕਰਦਾ ਸੀ। ਕੋਈ ਇੱਕ ਲੱਤ ਤੇ ਖੜੋ ਕੇ ਮਜ਼ਹਬੀ ਪ੍ਰੀਖਿਆ ਦੇ ਰਿਹਾ ਸੀ। ਕੋਈ ਖੜੇ ਰਹਿਣ ਦੀ ਮਸ਼ਕ ਵਿੱਚ ਪਸ਼ੂ ਬਣ ਗਿਆ ਸੀ। ਕੋਈ ਪੁੱਠਾ ਹੀ ਲਟਕਿਆ ਹੋਇਆ ਸੀ। ਮਜ਼ਹਬੀ ਪਹਿਰਾਵੇ ਤੇ ਕੱਪੜਿਆਂ ਦੇ ਰੰਗ ਵੱਖ-ਵੱਖ ਸਨ। ਬਾਹਰਲੇ ਹਾਵ ਭਾਵ ਤੇ ਸ਼ਕਲਾਂ ਵੀ ਵੱਖੋ ਵੱਖਰੀਆਂ। ਦਾੜ੍ਹੀ ਮੁੱਛਾਂ ਤੇ ਸਿਰ ਦੇ ਵਾਲਾਂ ਦੇ ਨਮੂਨੇ ਵੀ ਵੱਖਰੇ ਵੱਖਰੇ। ਇਸ ਨਿੱਘਰ ਦੀ ਅਵਸਥਾ ਤੇ ਗਿਰਾਵਟ ਵਿੱਚੋਂ ਹੀ ਬੁੱਧ ਧਰਮ ਨੇ ਜਨਮ ਲਿਆ ਸੀ। ਉਹ ਤਲਵਾਰ ਦੇ ਜ਼ੋਰ ਫੈਲਿਆ ਤੇ ਤਲਵਾਰ ਦੇ ਜ਼ੋਰ ਨਾਲ ਹੀ ਭਾਰਤ ਦੀਆਂ ਹੱਦਾਂ ਵਿੱਚੋਂ ਬਾਹਰ ਕੱਢਿਆ ਗਿਆ। ਤੇ ਜੇ ਕੋਈ ਉਸ ਵਿੱਚ ਸ਼ੁਭ ਗੁਣ ਸੀ ਤਾਂ ਉਸ ਦੇ ਪੈਰੋਕਾਰ ਉਹ ਨਾਲ ਹੀ ਲੈ ਗਏ ਅਤੇ ਬੁਰਾਈਆਂ ਹਿੰਦੂਆਂ ਦੇ ਹਵਾਲੇ ਕਰ ਗਏ। ਦੇਵੀ ਦੇਵਤਿਆਂ ਅੱਗੇ ਨਾ ਕੇਵਲ ਜਾਨਵਰਾਂ ਤੇ ਪਸ਼ੂਆਂ ਦੀ ਕੁਰਬਾਨੀ ਹੀ ਜਾਇਜ਼ ਮੰਨੀ ਜਾਂਦੀ ਸੀ, ਸਗੋਂ ਮਨੁੱਖ ਦੀ ਬਲੀ ਸਭ ਤੋਂ ਵਧੇਰੇ ਲਾਭਦਾਇਕ ਮੰਨੀ ਜਾਂਦੀ ਸੀ। ਬੰਦਰਬਾਂਸੀ ਮੰਦਰ ਦੇ ਪੁਜਾਰੀ ਡੀਂਗਾਂ ਮਾਰਦੇ ਤੇ ਦਾਅਵੇ ਕਰਦੇ ਸਨ ਕਿ ਦੇਵੀ ਅੱਗੇ ਜਾਨਵਰਾਂ ਦੀ ਬਲੀ ਦਿੱਤੀ ਜਾਵੇ ਤਾਂ ਲਹੂ ਕਦੇ ਸੁੱਕਦਾ ਨਹੀਂ। ਗੰਦਗੀ ਵਰਤਣੀ, ਭੱਖ ਅਪੱਖ ਸਭ ਕੁਝ ਖਾਈ ਜਾਣਾ, ਇਹ ਵੀ ਇੱਕ ਫਿਰਕੇ ਦਾ ਕੰਮ ਸੀ।
ਇਹਨੂੰ ਵੀ ਗੁਣ ਸਮਝਿਆ ਜਾਂਦਾ ਸੀ। ਭੈਰੋਂ ਨੂੰ ਭੋਗ ਸ਼ਰਾਬ ਦਾ, ਸ਼ਿਵ ਜੀ ਨੂੰ ਭੋਗ ਚਰਸ ਦਾ, ਅਫੀਮ ਦਾ ਤੇ ਦੇਵੀ ਨੂੰ ਕਬਾਬ ਦਾ ਲਾਉਣ ਵਿੱਚ ਸ਼ਾਨ ਤੇ ਮਾਨ ਸਮਝਿਆ ਜਾਂਦਾ ਸੀ। ਕਈ ਕੁੱਤਿਆਂ ਨਾਲ ਰਲ ਕੇ ਖਾਣਾ ਫਖਰ ਸਮਝਦੇ ਸਨ। ਗੁਰੂ ਦੀ ਦਰਸ਼ਨ ਭੇਟ ਤੇ ਸਾਧਾਂ ਸੰਤਾਂ ਦੀ ਸੇਵਾ ਨਾਲ ਹੀ ਮੁਕਤੀ ਪ੍ਰਾਪਤ ਹੋ ਜਾਣੀ ਮੰਨੀ ਜਾਂਦੀ ਸੀ। ਇਹਨਾਂ ਸਾਰੀਆਂ ਹੀ ਖਰਾਬੀਆਂ ਤੇ ਔਗਣਾਂ ਦੇ ਜਨਮਦਾਤਾ ਕੇਵਲ ਤੇ ਕੇਵਲ ਬ੍ਰਾਹਮਣ ਸਨ। ਉਹਨਾਂ ਗੈਰ ਬ੍ਰਾਹਮਣਾਂ ਨੂੰ ਵੇਦ ਸ਼ਾਸਤਰਾਂ ਦੀ ਵਿਦਿਆ ਤੋਂ ਵਿਵਰਜਿਤ ਰੱਖਿਆ ਤੇ ਹੌਲੀ-ਹੌਲੀ ਵਿਦਿਆ ਕੇਵਲ ਬ੍ਰਾਹਮਣ ਦੀ ਚੁੰਗਲ ਵਿੱਚ ਰਹਿ ਗਈ। ਹੋਰ ਕਿਸੇ ਨੂੰ ਇਹ ਪੜ੍ਹਾਉਂਦੇ ਹੀ ਨਹੀਂ ਸਨ। ਉਹ ਇਹ ਦਾਅਵਾ ਕਰਦੇ ਸਨ ਕਿ ਸੰਸਕ੍ਰਿਤ ਦੇਵ ਭਾਸ਼ਾ ਹੈ ਤੇ ਉਸ ਦੇ ਪੜ੍ਹਨ ਪੜ੍ਹਾਉਣ ਦਾ ਹੱਕ ਸੰਸਾਰ ਵਿੱਚ ਸਿਵਾਏ ਬ੍ਰਾਹਮਣਾਂ ਦੇ ਹੋਰ ਕਿਸੇ ਨੂੰ ਨਹੀਂ। ਆਪ ਹੀ ਸ਼ਾਸਤਰਾਚਾਰੀਆ ਸਨ, ਆਪ ਹੀ ਪੁਰਾਣਾਂ ਦੇ ਕਰਤਾ ਧਰਤਾ ਤੇ ਇਹਨਾਂ ਸਾਰੇ ਫਿਰਕਿਆਂ ਤੇ ਵੰਡੀਆਂ ਵਿਤਕਰਿਆਂ ਦੇ ਜਨਮਦਾਤਾ ਵੀ ਬ੍ਰਾਹਮਣ ਜੀ ਸਨ। ਭਾਵੇਂ ਮਾਰ ਖਾ ਕੇ ਜਲੀਲ ਤੇ ਖੁਆਰ ਹੋ ਰਹੇ ਸਨ, ਪਰ ਪੁਰਾਣੀ ਆਕੜ ਤੇ ਅਧਿਕਾਰ ਛੱਡਣ ਦਾ ਨਾਂ ਨਹੀਂ ਸਨ ਲੈਂਦੇ। ਜਿਸ ਚੀਜ਼ ਤੇ ਆਪਣੇ ਜਮਾਂਦਰੂ ਤੇ ਖੁਦਾਈ ਹੱਕ ਸਮਝੀ ਬੈਠੇ ਸਨ, ਉਸ ਤੋਂ ਰਤਾ ਭਰ ਵੀ ਵੱਖ ਹੋਣ ਨੂੰ ਕਦਾਇਚ ਤਿਆਰ ਨਹੀਂ ਸਨ। ਬ੍ਰਾਹਮਣ ਦੀ ਕਿਸੇ ਵੀ ਰਹੁ ਰੀਤ ਵਿੱਚ ਜਾਂ ਕਿਸੇ ਮਾਨ ਪ੍ਰਤਿਸ਼ਠਾ ਵਿੱਚ ਕੋਈ ਦਖਲ ਦੇਣਾ ਬੜੀ ਕਠਿਨ ਗੱਲ ਸੀ। ਥੋੜਾ ਜਿਹਾ ਦਖਲ ਦੇਣਾ ਵੀ ਉਹਨਾਂ ਨੂੰ ਆਪੇ ਤੋਂ ਬਾਹਰ ਕਰ ਦੇਣਾ ਹੁੰਦਾ ਸੀ। ਬ੍ਰਾਹਮਣ ਇਸ ਘਰੋਗੀ ਦਖਲ ਨੂੰ ਮੁਸਲਮਾਨਾਂ ਦੇ ਜ਼ੁਲਮ ਨਾਲੋਂ ਕਿਤੇ ਜ਼ਿਆਦਾ ਖਤਰਨਾਕ ਸਮਝਦੇ ਸਨ। ਇਸ ਸਥਿਤੀ ਦਾ ਅਨੁਮਾਨ ਲਾਉਣ ਲਈ ਕੁਝ ਕੁ ਉਹ ਫਰਮਾਨ ਵੇਖੋ ਜੋ ਉਹਨਾਂ ਨੇ ਆਪਣੇ ਬਲ ਤੇ ਗਲਬੇ ਨੂੰ ਕਾਇਮ ਰੱਖਣ ਲਈ ਅਤੇ ਸਹਿਜੇ ਹੀ ਕਿਸੇ ਤੇ ਲਾਏ ਜਾ ਸਕਣ ਲਈ ਧਰਮ ਸ਼ਾਸਤਰਾਂ ਵਿੱਚ ਅੰਕਿਤ ਕਰ ਰੱਖੇ ਸਨ। ਉਹਨਾਂ ਦਾ ਵਿਸਥਾਰ ਤੇ ਬਹੁਤ ਹੀ ਵੱਡਾ ਹੈ, ਪਰ ਅਸੀਂ ਇੱਥੇ ਕੁਛ ਕੁ ਨੂੰ ਨਮੂਨੇ ਵਜੋਂ ਮੰਨੂ ਧਰਮ ਸ਼ਾਸਤਰ ਵਿੱਚੋਂ ਪਾਠਕਾਂ ਲਈ, ਸਰੋਤਿਆਂ ਲਈ ਰੱਖ ਰਹੇ ਹਾਂ। ਜਿਵੇਂ ਸਾਰੀ ਸ੍ਰਿਸ਼ਟੀ ਦੀ ਸਾਰੀ ਉਤਪਤੀ ਬ੍ਰਾਹਮਣ ਦੀ ਹੀ ਮਲਕੀਅਤ ਹੈ ਤੇ ਇਹ ਸਾਰਾ ਦਿਸਦਾ ਪਸਾਰਾ ਉਸ ਲਈ ਹੀ ਪੈਦਾ ਕੀਤਾ ਗਿਆ ਹੈ। ਜਾਂ ਫਿਰ ਬ੍ਰਾਹਮਣ ਆਪਣੇ ਮੰਤਰਾਂ ਦੀ ਤਾਕਤ ਨਾਲ ਰਾਜੇ ਨੂੰ ਉਸ ਦੀ ਫੌਜ ਤੇ ਹਾਥੀ ਘੋੜਿਆਂ ਸਮੇਤ ਨਾਸ਼ ਕਰ ਸਕਦਾ ਹੈ, ਤਬਾਹ ਕਰ ਸਕਦਾ ਹੈ। ਬ੍ਰਾਹਮਣ ਦੁਨੀਆ ਵਾਂਗ ਬਹੁਤ ਸਾਰੇ ਵਿਦਵਾਨ, ਰਾਜ ਦੇ ਹੱਕਦਾਰ ਬਾਦਸ਼ਾਹ, ਨਵੇਂ ਮਨੁੱਖ ਤੇ ਨਵੇਂ ਦੇਵਤੇ ਤੇ ਹੋਰ ਨਾਸ ਹੋ ਜਾਣ ਵਾਲੀਆਂ ਅਨੇਕਾਂ ਚੀਜ਼ਾਂ ਪੈਦਾ ਕਰ ਸਕਦਾ ਹੈ।
ਇਸ ਵਿੱਚ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਕਿ ਆਪਸ ਵਿੱਚ ਰਾਜਪੂਤ ਭਰਾਵਾਂ ਨੂੰ ਲੜਾ ਕੇ ਕਈ ਛੋਟੀਆਂ-ਛੋਟੀਆਂ ਰਾਜਧਾਨੀਆਂ ਬਣਾਈਆਂ। ਨਵੇਂ ਦੇਵਤੇ ਤਾਂ ਅਨੇਕਾਂ ਹੀ ਸਾਜੇ, ਨਿਤ ਨਵੇਂ ਸੂਰਜ ਉਹ ਇਹੋ ਹੀ ਘੜਦੇ ਰਹਿੰਦੇ ਸਨ। ਰਾਜੇ ਨਾਲੋਂ ਬ੍ਰਾਹਮਣ ਕਿਤੇ ਜ਼ਿਆਦਾ ਆਦਰ ਤੇ ਸਤਿਕਾਰ ਦਾ ਹੱਕਦਾਰ ਸੀ। ਬ੍ਰਾਹਮਣ ਦੇ ਸਰੀਰ ਤੇ ਜਾਨ ਦੀ ਰਾਖੀ ਲਈ ਭਾਰੀ ਦੋਸ਼ ਕਰਨ ਤੇ ਵੀ ਉਸ ਨੂੰ ਸਖਤ ਸਜ਼ਾ ਪਾਉਣ ਤੋਂ ਛੋਟ ਸੀ। ਜੇ ਕੋਈ ਜੁਰਮ ਬ੍ਰਾਹਮਣ ਦੀ ਜਾਤ ਜਾਂ ਉਸ ਦੀ ਸੰਪਤੀ ਵਿਰੁੱਧ ਕੀਤਾ ਜਾਵੇ ਤਾਂ ਦੋਸ਼ੀ 10 ਗੁਣਾ ਜ਼ਿਆਦਾ ਸਜ਼ਾ ਦਿੱਤੀ ਜਾਣ ਦਾ ਅਧਿਕਾਰੀ ਹੈ। ਰਾਜੇ ਲਈ ਜ਼ਰੂਰੀ ਹੈ ਕਿ ਉਹ ਆਪਣਾ ਮੁਖੀ ਵਜ਼ੀਰ ਤੇ ਸਲਾਹਕਾਰ ਬ੍ਰਾਹਮਣ ਨੂੰ ਰੱਖੇ। ਅਦਾਲਤਾਂ ਦਾ ਸਾਰਾ ਕੰਮ ਵੀ ਬ੍ਰਾਹਮਣਾਂ ਦੇ ਹਵਾਲੇ ਹੁੰਦਾ ਸੀ। ਬ੍ਰਾਹਮਣਾਂ ਨੂੰ ਯੱਗ ਵਿੱਚ ਬਹੁਤ ਸਾਰੀ ਦਕਸ਼ਨਾ ਦਿੱਤੀ ਜਾਣੀ, ਇਹ ਵਿਸ਼ੇਸ਼ ਅਧਿਕਾਰ ਸੀ। ਜੇ ਕਿਤੇ ਘੱਟ ਦਿੱਤੀ ਜਾਈ ਤਾਂ ਸਾਰੇ ਜੀਵ ਜੰਤ, ਔਲਾਦ, ਪਸ਼ੂ, ਨੇਕ ਨਾਮੀ ਦੇ ਪਰਲੋਕ ਦੇ ਜੀਵਨ ਦੀ ਖੁਸ਼ੀ ਵੀ ਬਰਬਾਦ ਹੋ ਜਾਵੇਗੀ। ਪੂਜਾ ਪਾਠ ਤੇ ਤੀਰਥ ਯਾਤਰਾ ਦਾ ਛੁਟਕਾਰਾ ਤੇ ਫਲ ਬ੍ਰਾਹਮਣਾਂ ਨੂੰ ਸੰਪਤੀ ਦਾਨ ਕਰਨ ਨਾਲ ਪ੍ਰਾਪਤ ਹੋ ਸਕਦਾ ਹੈ। ਬ੍ਰਾਹਮਣਾਂ ਕੋਲੋਂ ਕਿਸੇ ਤਰ੍ਹਾਂ ਦਾ ਕਰ ਜਾਂ ਚੁੰਗੀ ਨਾ ਲਈ ਜਾਵੇ। ਜੇ ਬ੍ਰਾਹਮਣ ਦਾ ਕੋਈ ਮਾਲ ਡੰਗਰ ਚੋਰੀ ਕਰ ਲਵੇ ਤਾਂ ਉਸ ਦੇ ਪੈਰ ਕੱਟ ਦੇਣੇ ਚਾਹੀਦੇ ਹਨ। ਸ਼ੂਦਰ ਕੇਵਲ ਬ੍ਰਾਹਮਣ ਦੀ ਨੌਕਰੀ ਕਰੇ ਤੇ ਜੇ ਨਾ ਹਾਸਲ ਹੋਵੇ ਤਾਂ ਖੱਤਰੀ ਦੀ ਚਾਕਰੀ ਕਰੇ। ਇਹਨਾਂ ਟੂਕਾਂ ਤੇ ਜ਼ਿਆਦਾ ਟਿੱਪਣੀ ਦੀ ਲੋੜ ਨਹੀਂ। ਬ੍ਰਾਹਮਣ ਦੀ ਤਾਕਤ ਇਹਨਾਂ ਤੋਂ ਕਾਫੀ ਸਪਸ਼ਟ ਹੋ ਜਾਂਦੀ ਹੈ। ਹਰ ਚੀਜ਼ ਉਹਨਾਂ ਦੀ ਤਾਕਤ ਵਿੱਚ ਤੇ ਉਹਨਾਂ ਦੀ ਕੈਦ ਵਿੱਚ ਸੀ। ਉਹਨਾਂ ਦਾ ਅਖਤਿਆਰ ਤਾਂ ਦੇਵਤੇ ਪੈਦਾ ਕਰਨ ਦਾ ਵੀ ਮੰਨ ਲਿਆ ਗਿਆ ਸੀ। ਉਹ ਆਪਣਾ ਉੱਲੂ ਸਿੱਧਾ ਕਰਨ ਲਈ ਜਿਵੇਂ ਵੀ ਲੋੜ ਪੈਂਦੀ ਧਰਮ ਸ਼ਾਸਤਰਾਂ ਦੇ ਮੰਤਰਾਂ ਦਾ ਤੋੜ ਮੋੜ ਕੇ ਆਪਣੇ ਪੱਖ ਪੂਰਤੀ ਦੇ ਅਰਥ ਕੱਢ ਲੈਂਦੇ। ਜੋ ਜੋ ਰਸਮਾਂ ਉਹਨਾਂ ਨੂੰ ਮਾਇਕ ਲਾਭ ਦਿੰਦੀਆਂ ਸਨ, ਉਹੀ ਉਹਨਾਂ ਲਾਗੂ ਕੀਤੀਆਂ। ਆਪਣੇ ਭਲੇ ਤੇ ਅਧਿਕਾਰ ਨੂੰ ਕਾਇਮ ਰੱਖਣ ਲਈ ਉਹਨਾਂ ਆਮ ਹਿੰਦੂਆਂ ਨੂੰ ਸੰਸਕ੍ਰਿਤ ਦੀ ਵਿੱਦਿਆ ਤੋਂ ਤਾਂ ਰੋਕਿਆ ਹੀ, ਅਰਬੀ ਤੇ ਫਾਰਸੀ ਸਿੱਖਣ ਤੋਂ ਵੀ ਵਿਵਰਜਿਤ ਕਰ ਦਿੱਤਾ। ਮਲੇਸ਼ ਭਾਸ਼ਾ ਦੀ ਸਿਖਲਾਈ ਧਰਮ ਸ਼ਾਸਤਰਾਂ ਵਿਰੁੱਧ ਕਰਾਰ ਕਰ ਦਿੱਤੀ। ਜਿਸ ਨੇ ਫਾਰਸੀ ਸਿੱਖਣੀ ਸ਼ੁਰੂ ਕੀਤੀ, ਉਸ ਨੂੰ ਸ਼ੂਦਰ ਆਖ ਕੇ ਭੰਡਿਆ ਤੇ ਬਰਾਦਰੀ ਚੋਂ ਛੇਕ ਦਿੱਤਾ। ਕਾਇਸਥ ਜਿਨ੍ਹਾਂ ਸ਼ੁਰੂ ਵਿੱਚ ਫਾਰਸੀ ਦੀ ਵਿੱਦਿਆ ਹਾਸਲ ਕਰਨੀ ਆਰੰਭੀ ਸੀ, ਹਿੰਦੁਸਤਾਨ ਵਿੱਚ ਅਜੇ ਤੱਕ ਸ਼ੂਦਰ ਹੀ ਖਿਆਲ ਕੀਤੇ ਜਾਂਦੇ ਹਨ। ਇਸ ਜਹਾਲਤ ਦਾ ਹੀ ਨਤੀਜਾ ਸੀ ਕਿ ਹਿੰਦੂ ਪੂਰਨ ਤੌਰ ਤੇ ਦਿਮਾਗੀ ਪੱਧਰ ਤੇ ਬ੍ਰਾਹਮਣਾਂ ਦੇ ਗੁਲਾਮ ਹੋ ਗਏ ਤੇ ਇਸ ਅੰਧ ਘੋਰ ਦਾ ਸਦਾ ਲਈ ਸ਼ਿਕਾਰ ਹੋ ਗਏ।
ਸਰੀਰਕ ਗੁਲਾਮੀ ਨਾਲੋਂ ਦਿਮਾਗੀ ਗੁਲਾਮੀ ਕਿਤੇ ਜ਼ਿਆਦਾ ਭਿਆਨਕ ਹੁੰਦੀ ਹੈ ਤੇ ਹਾਨੀਕਾਰਕ ਵੀ। ਹਿੰਦੂ ਇੱਕ ਪਾਸੇ ਬ੍ਰਾਹਮਣਾਂ ਦੇ ਦਿਮਾਗੀ ਤੌਰ ਤੇ ਗੁਲਾਮ ਸਨ ਤੇ ਦੂਜੇ ਪਾਸੇ ਇਸਲਾਮ ਦੇ ਜਿਸਮਾਨੀ ਤੌਰ ਤੇ ਗੁਲਾਮ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਨਤਾ ਨੂੰ ਦੋਹਾਂ ਗੁਲਾਮੀਆਂ ਤੋਂ ਸੁਤੰਤਰ ਕਰਨ ਦਾ ਉਦੇਸ਼ ਆਪਣੇ ਸਾਹਮਣੇ ਰੱਖਿਆ। ਹਿੰਦੂਆਂ ਨੂੰ ਬ੍ਰਾਹਮਣਾਂ ਦੀ ਦਿਮਾਗੀ ਗੁਲਾਮੀ ਤੋਂ ਛੁਟਕਾਰਾ ਦਿਵਾਉਣ ਲੱਗਿਆ ਬ੍ਰਾਹਮਣ ਪਾਸੋਂ ਤਾਂ ਵਿਰੋਧਤਾ ਦੀ ਆਸ ਹੈ ਹੀ ਸੀ, ਪਰ ਕਈ ਆਮ ਹਿੰਦੂ ਵੀ ਵਿਰੋਧਤਾ ਤੇ ਉਤਰ ਆਏ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨਾਸ਼ੁਕਰਗੁਜ਼ਾਰੀ ਤੇ ਵਿਰੋਧਤਾ ਦੇ ਤੂਫਾਨਾਂ ਤੇ ਝੱਖੜਾਂ ਦੀ ਉੱਕਾ ਪਰਵਾਹ ਨਾ ਕਰਦਿਆਂ ਹੋਇਆਂ ਹਿੰਦੂਆਂ ਲਈ ਦਿਮਾਗੀ ਗੁਲਾਮੀ ਤੋਂ ਨਿਜਾਤ ਦਾ ਨਾਦ ਵਜਾਇਆ ਤੇ ਇੱਕ ਅਕਾਲ ਪੁਰਖ ਵੱਲ ਸਾਰਿਆਂ ਨੂੰ ਸੱਦਾ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਨੇ ਹਿੰਦੂਆਂ ਦੇ ਧਾਰਮਿਕ ਸੁਧਾਰ ਵੱਲ ਧਿਆਨ ਦਿੱਤਾ। ਆਤਮਿਕ ਆਗੂ ਦੀ ਹੈਸੀਅਤ ਵਿੱਚ ਉਹਨਾਂ ਨੇ ਪ੍ਰਭੂ ਭਗਤੀ ਦਾ ਉਪਦੇਸ਼ ਦਿੱਤਾ। ਮਨੁੱਖੀ ਧਰਮਾਂ ਦੀਆਂ ਫਾਹੀਆਂ ਤੋਂ ਅਤੇ ਬੁੱਤ ਪੂਜਾ ਤੋਂ ਘਿਰਨਾ ਸਿਖਾਈ। ਦਵੈਤ ਦਾ ਬੜੇ ਜ਼ੋਰ ਨਾਲ ਖੰਡਨ ਕੀਤਾ। ਬੁੱਤ ਪੂਜਾ ਵੱਲੋਂ ਲੋਕਾਂ ਨੂੰ ਪ੍ਰਚਾਰ ਲਈ ਰੋਕਿਆ ਤੇ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਵੱਲ ਖਿੱਚਿਆ। ਸਰਾਧਾਂ ਨੂੰ ਪਖੰਡ ਆਖਿਆ। ਦੇਵ ਪੂਜਾ ਨਿਰਾ ਫਰੇਬ ਤੇ ਧੋਖਾ, ਰਾਜਿਆਂ ਤੇ ਬ੍ਰਾਹਮਣਾਂ ਦੀ ਭਗਤੀ ਤੇ ਪੂਜਾ ਨੂੰ ਪਖੰਡ, ਤਾਰਿਆਂ ਤੇ ਵਹਿਮਾਂ ਨੂੰ ਕੁਦਰਤ ਦੇ ਵਿਰੁੱਧ ਕਿਹਾ, ਤੀਰਥ ਇਸ਼ਨਾਨ ਨੂੰ ਨਿਰੀ ਠੱਗੀ ਤੇ ਸੰਤਾਂ ਦੇ ਬਾਹਰਲੇ ਭੇਖ ਨੂੰ ਧੋਖੇ ਦਾ ਪਰਦਾ ਆਖਿਆ। ਪ੍ਰਵਿਰਤੀ ਪੂਜਾ ਭਾਵ ਆਦਮ ਪੂਜਾ, ਪਸ਼ੂ ਪੂਜਾ, ਧਾਤਾਂ ਤੇ ਪੱਥਰਾਂ ਦੀ ਪੂਜਾ ਵੱਲੋਂ ਹੋੜ ਕੇ ਲੋਕਾਂ ਦੇ ਮਨ ਵਿੱਚ ਇਹਨਾਂ ਵਿਰੁੱਧ ਘਿਰਨਾ ਭਰ ਦਿੱਤੀ। ਮਜਬੀ ਪਹਿਰਾਵਿਆਂ ਤੇ ਨਿਸ਼ਾਨਾਂ ਵਿਰੁੱਧ ਜਹਾਦ ਕਾਇਮ ਕੀਤਾ। ਕੇਵਲ ਇੱਕ ਖਾਲਕ ਪ੍ਰਮਾਤਮਾ ਨਿਰੰਕਾਰ ਅਕਾਲ ਦੀ ਭਗਤੀ ਦੇ ਨਾਲ ਸਾਰੇ ਨੂੰ ਜੋੜਿਆ ਤੇ ਉਸ ਦੀ ਹੀ ਪੂਜਾ ਦ੍ਰਿੜ ਕਰਾਈ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ ਦਾ ਪਾਠ ਸਿੱਧ ਕਰਾਇਆ। ਸੱਚ ਨੂੰ ਸਰਬ ਸ੍ਰੇਸ਼ਟ ਸਿੱਧ ਕੀਤਾ। ਮੁੱਕਦੀ ਗੱਲ ਕਿ ਗੰਦੇ, ਬਦਬੂਦਾਰ, ਮੈਲੇ ਕੁਚੈਲੇ ਤੇ ਛੋਟੇ ਛੋਟੇ ਚਸ਼ਮਿਆਂ ਤੋਂ ਚੁੱਕ ਕੇ ਉਹਨਾਂ ਨੂੰ ਪ੍ਰਭੂ ਦੀ ਪ੍ਰੇਮਾ ਭਗਤੀ ਦੇ ਮਹਾਸਾਗਰ ਦੇ ਕੰਢੇ ਲਿਆ ਖੜਾ ਕੀਤਾ। ਗੁਰੂ ਗੋਬਿੰਦ ਸਿੰਘ ਜੀ ਦੇ ਅਣਗਿਣਤ ਸ਼ਬਦਾਂ ਕਵਿਤਾਂ ਵਿੱਚੋਂ ਉਹਨਾਂ ਦੇ ਉਪਦੇਸ਼ ਦੀ ਖੂਬੀ, ਨਿਰਮਲਤਾ, ਸਵਸਥਤਾ, ਪਵਿੱਤਰਤਾ ਤੇ ਉੱਚ ਖਿਆਲੀ ਪ੍ਰਭੂ ਰੰਗਣ ਦੀ ਮਸਤੀ ਦੇ ਗੁਣ ਪ੍ਰਗਟਾਉਣ ਲਈ ਸਰੋਤਿਆਂ ਦੇ ਰਸ ਲਈ ਕੁਝ ਉਦਾਹਰਨਾਂ ਪੇਸ਼ ਕਰਦੇ ਹਾਂ। Waheguru ji ਕਾ ਖਾਲਸਾ, Waheguru ji kee Fateh.
Waheguru ji ਕਾ ਖਾਲਸਾ, Waheguru ji kee Fateh. ਤੋ ਪ੍ਰਸਾਦ ਕਬਿਤ। ਖੂਕ ਮਲਿਹਾਰੀ ਗਜ ਗਧਾ ਵਿਭੂਤ ਧਾਰੀ, ਗਿਦੁਆ ਮਸਾਨ ਬਾਸ ਕਰਿਓ ਹੀ ਕਰਤ ਹੈ। ਭਈ ਜੇ ਮਿੱਟੀ ਨੂੰ ਸਰੀਰ ਉੱਪਰ ਮਲਣ ਨਾਲ ਪਰਮੇਸ਼ਰ ਮਿਲਦਾ ਹੋਵੇ ਤਾਂ ਹਾਥੀ ਤੇ ਖੋਤੇ ਤਾਂ ਖਾ ਕੇ ਉਡਾਉਂਦੇ ਰਹਿੰਦੇ ਨੇ। ਜੇ ਮਸਾਣਾ ਦੇ ਵਿੱਚ ਰਹਿਣ ਨਾਲ ਪ੍ਰਭੂ ਮਿਲਦਾ ਹੋਵੇ, ਗਿੱਧਾ, ਬਿੱਛੂ ਇਹ ਹਮੇਸ਼ਾ ਸ਼ਮਸ਼ਾਨ ਵਿੱਚ ਰਹਿੰਦੇ ਹਨ। ਘੁੱਗੂ ਮਟ ਬਾਸੀ ਲੱਗੇ ਡੋਲਤ ਉਦਾਸੀ ਮ੍ਰਿਗ, ਤਰਵਰ ਸਦੀਵ ਮੋਨ ਸਾਧੀ ਮਰਤ ਹੈ। ਜੇ ਮੱਠ ਵਿੱਚ ਰਹਿਣ ਨਾਲ ਮੁਕਤੀ ਹੁੰਦੀ ਹੋਵੇ ਤੇ ਫਿਰ ਘੁੱਗੂ ਹਮੇਸ਼ਾ ਮੱਠ ਵਿੱਚ ਰਹਿੰਦਾ ਹੈ। ਉਦਾਸ ਰਹਿਣ ਨਾਲ ਵੀ ਮੁਕਤੀ ਨਹੀਂ ਹੈ। ਵੇਖੋ ਹਿਰਨ ਜਿਹੇ ਚੁਪਾਏ ਹਮੇਸ਼ਾ ਉਦਾਸ ਰਹਿੰਦੇ ਨੇ। ਚੁੱਪ ਰਹਿਣ ਵਿੱਚ ਮੁਕਤੀ ਨਹੀਂ। ਜੇ ਚੁੱਪ ਰਹਿਣ ਵਿੱਚ ਮੁਕਤੀ ਹੁੰਦੀ ਤਾਂ ਦਰਖਤ ਚੁੱਪ ਖੜੇ ਹਨ। ਬਿੰਦ ਕੇ ਸਦਈਆ ਤਾਹੇ ਹੀਜ ਕੀ ਬੜਈਆ ਦੇਤ, ਬੰਦਰਾ ਸਦੀਵ ਪਾਏ ਨਾਗ ਹੀ ਫਿਰਤ ਹੈ। ਬ੍ਰਹਮਚਾਰੀ ਰਹਿਣ ਨਾਲ ਈਸ਼ਵਰ ਮਿਲਦਾ ਹੁੰਦਾ, ਫਿਰ ਹੀਜੜੇ ਹਮੇਸ਼ਾ ਹੀ ਬ੍ਰਹਮਚਾਰੀ ਰਹਿੰਦੇ ਹਨ। ਨੰਗੀ ਪੈਰੀਂ ਫਿਰਨ ਨਾਲ ਵੀ ਮੁਕਤੀ ਨਹੀਂ ਮਿਲਦੀ। ਬਾਂਦਰ ਤੇ ਹਮੇਸ਼ਾ ਨੰਗੇ ਪੈਰੀਂ ਫਿਰਦੇ ਨੇ, ਮੁਕਤ ਹੋ ਜਾਣੇ ਚਾਹੀਦੇ ਨੇ। ਅੰਗਨਾ ਅਧੀਨ ਕਾਮ ਕ੍ਰੋਧ ਮੈਂ ਪ੍ਰਵੀਨ, ਏਕ ਗਿਆਨ ਕੇ ਵਿਹੀਨ ਸ਼ੀਨ ਕੈਸੇ ਹੈ ਕਰਤ ਹੈ। ਵੱਖ-ਵੱਖ ਮਨ ਤਰੰਗਾਂ ਅਧੀਨ ਲਿੰਗ ਵਾਸ਼ਨਾ ਤੇ ਗੁੱਸੇ ਨਾਲ ਭਰਪੂਰ ਗਿਆਨ ਤੋਂ ਬਗੈਰ ਇਹ ਤੁੱਛ ਜੀਵ ਸੰਸਾਰ ਸਾਗਰ ਨੂੰ ਕਿਵੇਂ ਤਰ ਕੇ ਪਾਰ ਕਰ ਸਕਦੇ ਹਨ? ਭੂਤ ਬਨ ਚਾਰੀ ਸ਼ਿਤ ਛਾਉਣਾ ਸਭੇ ਦੂਧਾ ਧਾਰੀ, ਪੌਣ ਕੇ ਆਹਾਰੀ ਜੋ ਭੁਜੰਗ ਜਾਨੀਅਤ ਹੈ। ਜੰਗਲਾਂ ਵਿੱਚ ਰਹਿਣ ਨਾਲ ਈਸ਼ਵਰ ਦੀ ਪ੍ਰਾਪਤੀ ਨਹੀਂ ਹੈ। ਭੂਤ ਤਾਂ ਸਾਰੇ ਬਨਾਂ ਵਿੱਚ ਰਹਿੰਦੇ ਨੇ। ਨਿਰਾ ਦੁੱਧ ਦਾ ਆਹਾਰ ਰੱਖ ਕੇ ਵੀ ਉਸ ਦੀ ਪ੍ਰਾਪਤੀ ਨਹੀਂ ਹੋ ਸਕਦੀ ਭਈ। ਬੱਚੇ ਤਾਂ ਸਾਰੇ ਦੁੱਧਾਧਾਰੀ ਨੇ, ਪੌਣ ਆਹਾਰੀ ਹੋ ਕੇ ਵੀ ਉਹ ਨਹੀਂ ਮਿਲਦਾ। ਸੱਪ ਆਦਿ ਪੌਣ ਹਾਰੀ ਤਾਂ ਹਨ। ਤ੍ਰਿਣ ਕੇ ਪਛਈਆ ਤਨ ਲੋਭ ਕੇ ਤਜਈਆ ਤੇ ਤੋ, ਗਊਨ ਕੀ ਜਈਆ ਬ੍ਰਿਖ ਭਈਆ ਮਾਨੀਅਤ ਹੈ। ਘਾਹ ਖਾਨ ਤੇ ਧਨ ਦੇ ਲੋਭ ਦੇ ਤਿਆਗ ਨਾਲ ਵੀ ਪ੍ਰਭੂ ਨਹੀਂ ਮਿਲਦਾ। ਇਸ ਤਰ੍ਹਾਂ ਤਾਂ ਗਊਆਂ ਦੇ ਜਾਏ ਤੇ ਦਰਖਤ ਤਾਂ ਮੁਕਤ ਹੋ ਜਾਏਗੇ ਸਮਝੇ।
ਨਭ ਕੇ ਉਡਈਆ ਤਾਹੇ ਪੰਛੀ ਕੇ ਬਡਈਆ ਦੇ ਬਗਲਾ ਬਿੜਾਲ ਬ੍ਰਿਕ ਧਿਆਨੀ ਨਾਲ ਠਾਨੀਅਤ ਹੈ। ਆਕਾਸ਼ ਵਿੱਚ ਉੱਡਣ ਦੀ ਸਿੱਧੀ ਪ੍ਰਾਪਤ ਕਰਕੇ ਵੀ ਅਕਾਲ ਪੁਰਖ ਨਹੀਂ ਮਿਲਦਾ। ਪੰਛੀ ਤਾਂ ਨਿੱਤ ਉੱਡਦੇ ਫਿਰਦੇ ਹਨ, ਨਿਰਾ ਧਿਆਨ ਲਾਉਣ ਨਾਲ ਹੀ ਉਹ ਨਹੀਂ ਮਿਲਦਾ। ਬਗਲੇ ਤੇ ਬਿੱਲੇ ਹਮੇਸ਼ਾ ਧਿਆਨ ਲਾਈ ਰੱਖਦੇ ਹਨ। ਜੇਤੇ ਵੱਡੇ ਗਿਆਨੀ ਤਿਤੋ ਜਾਨੀ ਪੈ ਬਖਾਨੀ ਨਾ ਹੈ, ਐਸੇ ਨਾ ਪ੍ਰਪੰਚ ਮਨ ਭੂਲ ਆਨੀਅਤ ਹੈ। ਜੇ ਵੱਡੇ ਗਿਆਨੀ ਭਾਵ ਬ੍ਰਹਮ ਗਿਆਨੀ ਹਨ, ਉਹਨਾਂ ਨੇ ਪਰਮੇਸ਼ਰ ਨੂੰ ਪਾ ਲਿਆ ਹੈ, ਪਰ ਉਹ ਲੋਕਾਂ ਤੇ ਇਹ ਗੱਲ ਪ੍ਰਗਟ ਨਹੀਂ ਕਰਦੇ। ਤਾਂ ਤੇ ਉੱਪਰ ਕਥਿਤ ਕੰਮ ਕਰਕੇ ਸਿੱਧੀਆਂ ਪ੍ਰਾਪਤ ਕਰਨ ਦੇ ਪ੍ਰਪੰਚ ਵਿੱਚ ਭੁੱਲ ਕੇ ਵੀ ਨਾ ਆਉਣਾ। ਭੋਮ ਕੇ ਪਸਈਆ ਤਾਹੇ ਪੂਚਰੀ ਕੇ ਜਈਆ ਕਹੈ, ਨਭ ਕੇ ਅਡਈਆ ਸੋ ਚਰਈਆ ਕੇ ਬਖਾਨੀ ਹੈ। ਧਰਤੀ ਤੇ ਸੌਣ ਵਿੱਚ ਮੁਕਤੀ ਨਹੀਂ ਹੈ। ਪੁਚਾਰੀ ਦੇ ਜਾਇਆਂ ਨੂੰ ਕੀ ਕਹੋਗੇ? ਆਕਾਸ਼ ਵਿੱਚ ਉੱਡਣ ਨਾਲ ਵੀ ਮੁਕਤੀ ਨਹੀਂ ਹੈ। ਜੇ ਇੰਜ ਹੋਵੇ ਤਾਂ ਚਿੜੀਆਂ ਨੂੰ ਕੀ ਕਹਾਂਗੇ? ਫਲ ਕੇ ਪਛਈਆ ਤਾਹੇ ਬਾਂਦਰੀ ਕੀ ਜਈਆ ਕਹੈ, ਆਦਿ ਸਿਫਰਈਆ ਤੇ ਤੋ ਭੂਤ ਕੇ ਪਛਾਨੀ ਹੈ। ਨਿਰੇ ਫਲਾਂ ਦਾ ਆਧਾਰ ਰੱਖਣ ਨਾਲ ਵੀ ਮੁਕਤੀ ਨਹੀਂ, ਬਾਂਦਰ ਤਾਂ ਫਲ ਹੀ ਖਾਂਦੇ ਹਨ। ਜੇ ਅਲੋਪ ਰਹਿਣ ਨਾਲ ਮੁਕਤੀ ਮਿਲਦੀ ਹੈ ਤਾਂ ਤੇ ਭੂਤ ਹਮੇਸ਼ਾ ਹੀ ਨਜ਼ਰਾਂ ਤੋਂ ਓਹਲੇ ਰਹਿੰਦੇ ਹਨ। ਜਲ ਕੇ ਤਰਈਆ ਕੋ ਗੰਗੇਰੀ ਕੀ ਕਹਿਤ ਜਗ, ਆਗ ਕੇ ਪਛਈਆ ਸੋ ਚਕੋਰ ਸਮ ਮਾਨੀਐ। ਪਾਣੀ ਵਿੱਚ ਤਰਦੇ ਰਹਿਣ ਨਾਲ ਮੁਕਤੀ ਹੋਵੇ ਤਾਂ ਗੰਗੇਰੀ ਨੂੰ ਕੀ ਕਹੋਗੇ? ਅੱਗ ਖਾਣ ਨਾਲ ਵੀ ਮੁਕਤ ਨਹੀਂ ਹੋਈਦਾ, ਅੱਗ ਭਖਣ ਵਾਲਿਆਂ ਨੂੰ ਚਕੋਰ ਵਾਂਗ ਜਾਣੋ। ਸੋ ਇਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਬਹੁਤ ਸਾਰੇ ਪਖੰਡਾਂ ਨੂੰ, ਬਹੁਤ ਸਾਰੇ ਕਰਮਕਾਂਡ ਨੂੰ ਨਖਿੱਧ ਜਾਣ ਕੇ ਤਜਿਆ। ਕੇਵਲ ਤੇ ਕੇਵਲ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਵੱਲ ਪ੍ਰੇਰਣਾ ਕੀਤੀ ਹੈ ਕਿ ਐਸੇ ਕੰਮ ਕਰਨ ਦੇ ਨਾਲ, ਪਹਾੜਾਂ ਦੀਆਂ ਕੰਦਰਾਂ ਵਿੱਚ ਛੁਪੇ ਰਹਿਣ ਨਾਲ, ਇੱਕ ਟੰਗ ਤੇ ਖੜੇ ਨਾਲ, ਅਸ਼ਟਾਂਗ ਹੋ ਕੇ, ਤਨ ਨੂੰ ਭਸਮ ਕਰਕੇ, ਤਨ ਨੂੰ ਤੰਗ ਕਰਕੇ, ਤਨ ਨੂੰ ਦੁਖੀ ਕਰਕੇ ਪ੍ਰਮਾਤਮਾ ਪ੍ਰਾਪਤ ਨਹੀਂ ਹੁੰਦਾ। ਪਰਮਾਤਮਾ ਨੂੰ ਪ੍ਰਾਪਤ ਕਰਨ ਲਈ ਆਤਮਾ ਨੂੰ ਸ਼ੁੱਧ ਕਰਨਾ ਪਵੇਗਾ। ਆਤਮਾ ਨੂੰ ਸ਼ੁੱਧ ਕਰਨ ਲਈ ਪ੍ਰਭੂ ਦੇ ਸ਼ਬਦ ਨਾਲ ਲਿਵ ਲਾਉਣੀ ਪਵੇਗੀ। ਅਜਿਹੇ ਉਪਦੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਐਸੀ ਹਿੰਦੂਆਂ ਨੂੰ, ਐਸੇ ਲੋਕਾਂ ਨੂੰ ਦਿੱਤੇ ਜੋ ਭਰਮਾਂ ਵਹਿਮਾਂ ਵਿੱਚ ਵੜੇ ਹੋਏ ਸਨ, ਉਹਨਾਂ ਨੂੰ ਇੱਕ ਪ੍ਰਮਾਤਮਾ ਨਾਲ ਜੋੜਿਆ। ਗੁਰੂ ਗੋਬਿੰਦ ਸਿੰਘ ਜੀ ਦੇ ਇਹਨਾਂ ਬਚਨਾਂ ਤੋਂ ਜੋ ਸਿੱਟਾ ਨਿਕਲਦਾ ਹੈ ਤੇ ਸੁੱਤੇ ਸਿੱਧ ਹੀ ਦਿਲ ਤੇ ਜੋ ਪ੍ਰਭਾਵ ਪੈਂਦਾ ਹੈ, ਇਸ ਦੇ ਵਿਸਥਾਰ ਦੀ ਕੋਈ ਖਾਸ ਲੋੜ ਨਹੀਂ ਭਾਸਦੀ। ਇਹ ਤਾਂ ਸੂਰਜ ਵਾਂਗ ਰੌਸ਼ਨ ਹੈ ਤੇ ਇਸ ਦਾ ਅਸਰ ਸਚਾਈ ਦੇ ਪਾਂਧੀਆਂ ਤੇ ਸੱਚ ਦੇ ਮੁਤਲਾਸ਼ੀਆਂ ਦੇ ਦਿਲ ਤੇ ਪੈਂਦਾ ਹੈ। ਉਸ ਨੂੰ ਵਰਣਨ ਕਰਕੇ ਸਪਸ਼ਟ ਕਰਨ ਦੀ ਲੋੜ ਨਹੀਂ, ਉਹ ਤਾਂ ਆਪ ਮੁਹਾਰਾ ਫੁੱਟ-ਫੁੱਟ ਪੈਂਦਾ ਹੈ ਤੇ ਆਪਣਾ ਜਮਾਲ ਪ੍ਰਗਟ ਕਰਦਾ ਹੈ। ਇੱਕ ਗੱਲ ਜੋ ਸਾਫ਼ ਹੋ ਗਈ, ਉਹ ਇਹ ਸੀ ਕਿ ਉਹਨਾਂ ਨੇ ਹਿੰਦੂਆਂ ਦੀ ਮਜ਼ਹਬੀ ਹਾਲਤ ਨੂੰ ਸਮੇਂ ਸਿਰ ਬਹੁਤ ਹੀ ਯੋਗ ਤੇ ਢੁਕਵਾਂ ਪਲਟਾ ਦਿੱਤਾ, ਜਿਸ ਦੀ ਅਤਿਅੰਤ ਲੋੜ ਵੀ ਸੀ। ਜਿੱਥੋਂ ਤੱਕ ਧਰਮ ਪ੍ਰਚਾਰ ਦੀ ਗੱਲ ਸੀ, ਹਿੰਦੂਆਂ ਵਿੱਚ ਕੌਮੀ ਭਾਵਨਾ ਦਾ ਪੈਦਾ ਹੋਣਾ ਔਖਾ ਤੇ ਸੀ, ਏਕਤਾ ਦੀ ਮਾਲਾ ਵਿੱਚ ਪਰੋਚਣਾ ਤੇ ਇੱਕ ਭਾਈਚਾਰੇ ਵਿੱਚ ਜੁੜਨਾ ਹੋਰ ਵੀ ਔਖਾ ਸੀ, ਪਰ ਉਹਨਾਂ ਨੇ ਆਪਣਾ ਯਤਨ ਬਾਖੂਬੀ ਕੀਤਾ ਅਤੇ ਕਾਮਯਾਬ ਵੀ ਹੋਏ। ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਵਿੱਚ ਆਪ ਲਿਖਿਆ ਹੈ ਕਿ ਸਾਰੇ ਪੀਰ ਪੈਗੰਬਰ ਇੱਕ ਦੂਜੇ ਪਿੱਛੋਂ ਧਰਤੀ ਉੱਤੇ ਮਨੁੱਖੀ ਪਾਪਾਂ ਦੀ ਨਿਵਰਤੀ ਤੇ ਗੁਨਾਹਾਂ ਦੇ ਕੁਫਾਰੇ ਲਈ ਭੇਜੇ ਗਏ ਸਨ, ਪਰ ਉਹਨਾਂ ਆਪਣੀ ਆਪਣੀ ਪੂਜਾ ਹੀ ਪ੍ਰਚਲਿਤ ਕਰ ਦਿੱਤੀ ਤੇ ਪ੍ਰਮਾਤਮਾ ਨੂੰ ਉੱਕਾ ਹੀ ਵਿਸਾਰ ਦਿੱਤਾ। ਬ੍ਰਾਹਮਣਾਂ ਨੇ ਸ਼ੂਦਰਾਂ ਵਾਲੇ ਕਰਮ ਅਪਣਾ ਲਏ ਤੇ ਖੱਤਰੀ ਵੀ ਆਪਣੇ ਫਰਜ਼ ਤਿਆਗ ਗਏ। ਖਲਕਤ ਨੇ ਅਨੇਕਾਂ ਪੇਸ਼ਵਾ, ਮੁਰਸ਼ਿਦ, ਪੀਰ, ਫਕੀਰ, ਸੰਤ, ਸਾਧ ਤੇ ਗੁਰੂ ਮਿੱਥ ਕੇ ਅਣਗਿਣਤ ਟੋਲੇ ਬਣਾ ਲਏ ਸਨ। ਗੋਰਖਨਾਥ, ਰਾਮਾਨੁਜ, ਰਾਮਾਨੰਦ, ਸ਼ੰਕਰਾਚਾਰੀਆ ਆਦਿ ਨੇ ਤਾਂ ਆਪੋ ਆਪਣੇ ਧਰਮ ਹੀ ਸਥਾਪਿਤ ਕਰ ਲਏ ਸਨ। ਮੁਹੰਮਦ ਸਾਹਿਬ ਦਾ ਹੁਕਮ ਸੀ ਕਿ ਖੁਦਾ ਦੇ ਨਾਂ ਨਾਲ ਹੀ ਉਹਨਾਂ ਦਾ ਨਾਮ ਹੀ ਲਿਆ ਜਾਵੇ। ਹਰ ਇੱਕ ਨੇ ਆਪੋ ਆਪਣਾ ਵੱਖਰਾ ਵੱਖਰਾ ਮਜ਼ਹਬ, ਅੱਡਰਾ ਅੱਡਰਾ ਰਾਹ ਤੇ ਪੂਜਾ ਦੀ ਵਿਧੀ ਧਾਰਨ ਕਰਨ ਲਈ ਵੱਖਰੇ ਵੱਖਰੇ ਰਸਤੇ ਅਪਣਾਏ ਹੋਏ ਸਨ ਤੇ ਲੋਕਾਂ ਨੂੰ ਕੁਰਾਹੇ ਪਾ ਰਹੇ ਸੀ। ਇਸ ਦੇ ਭਿਆਨਕ ਸਿੱਟੇ ਇਹ ਨਿਕਲੇ ਕਿ ਲੋਕਾਂ ਵਿੱਚ ਖੁਦਗਰਜੀ, ਘਿਰਣਾ, ਵਿਰੋਧਤਾ, ਈਰਖਾ, ਤਕੱਬਰੀ, ਬਖੀਲੀ, ਸ਼ਰਾਰਤ, ਜ਼ੁਲਮ, ਬੇਰਹਿਮੀ, ਧੋਖਾ, ਠੱਗੀ, ਜ਼ਬਰ ਤੇ ਧੱਕਾਸ਼ਾਹੀ ਵਰਗੇ ਅਨੇਕ ਪਾਪ ਫੈਲ ਗਏ।
ਸਚਾਈ ਵੱਲੋਂ ਮੂੰਹ ਮੋੜ ਕੇ ਇਹਨਾਂ ਪਾਪਾਂ ਵਿੱਚ ਉਹਨਾਂ ਨੂੰ ਜੋੜ ਦਿੱਤਾ। ਲੋਕਾਂ ਦੀ ਅਗਵਾਈ ਕਰਨ ਤੇ ਮਨੁੱਖਤਾ ਨੂੰ ਰਾਹ ਪਾਉਣ ਵਾਲਿਆਂ ਨੇ ਹੀ ਆਪੋ ਆਪਣੇ ਅੱਡਰੇ ਰਾਹ ਬਣਾ ਲਏ। ਮਨੁੱਖਤਾ ਨੂੰ ਕੁਰਾਹੇ ਪਾਇਆ ਤੇ ਹਨੇਰੇ ਵਿੱਚ ਰੱਖਿਆ। ਅਗਿਆਨੀ ਲੋਕਾਂ ਨੂੰ ਉਹਨਾਂ ਨੇ ਸੱਚਾ ਰਾਹ ਨਾ ਵਿਖਾਇਆ। ਇਸ ਲਈ ਹੇ ਗੋਬਿੰਦ, ਤੈਨੂੰ ਪ੍ਰਮਾਤਮਾ ਨੇ ਇਸ ਲਈ ਭੇਜਿਆ ਹੈ ਕਿ ਤੂੰ ਕੇਵਲ ਇੱਕ ਸੱਚੇ ਤੇ ਆਨੰਦ ਸਰੂਪ ਪ੍ਰਮਾਤਮਾ ਦੀ ਭਗਤੀ ਨਾਲ ਮਨੁੱਖਤਾ ਨੂੰ ਜੋੜਨ ਦਾ ਉੱਦਮ ਕਰੇ ਤੇ ਸਿੱਧੇ ਰਾਹ ਵੱਲ ਲਾਵੇਂ। ਜੋ ਵੀ ਮੈਨੂੰ ਪਰਮੇਸ਼ਰ, ਦੇਵਤਾ ਜਾਂ ਅਵਤਾਰ ਸਮਝੇਗਾ, ਉਹ ਨਰਕ ਦਾ ਭਾਗੀ ਹੋਏਗਾ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬਾਰੇ ਕਿਹਾ। ਮੈਂ ਪਰਮ ਪੁਰਖ ਦਾ ਦਾਸ ਹਾਂ ਤੇ ਕੇਵਲ ਜਗ ਦਾ ਤਮਾਸ਼ਾ ਦੇਖਣ ਆਇਆ। ਹਿੰਦੂ ਤੇ ਮੁਸਲਮਾਨ ਦੋਵੇਂ ਹੀ ਕੁਰਾਹੇ ਪਏ ਹਨ। ਜੋਗੀ, ਕੁਰਾਨ ਤੇ ਪੁਰਾਣਾਂ ਦੇ ਮੰਨਣ ਵਾਲੇ ਸਾਰੇ ਠੱਗੀ ਮਾਰ ਰਹੇ ਹਨ। ਸਾਰੇ ਮਜਹਬ ਵਿਗੜ ਗਏ ਹਨ। ਬੈਰਾਗੀਆਂ ਤੇ ਸੰਨਿਆਸੀਆਂ ਨੇ ਵੀ ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ ਹੈ। ਸਾਰਿਆਂ ਦੇ ਪੂਜਾ ਕਰਨ ਦੇ ਢੰਗ ਕੁਰਾਹੇ ਪਾਉਣ ਵਾਲੇ ਹਨ। ਪਰਮਾਤਮਾ ਪੁਸਤਕਾਂ ਦੇ ਵਰਕਿਆਂ ਵਿੱਚ ਨਹੀਂ, ਉਹ ਨਿਮਰਤਾ ਤੇ ਸਚਾਈ ਵਿੱਚ ਹੈ। ਮੈਨੂੰ ਈਸ਼ਵਰ ਦਾ ਜਲਾਲ ਹਰ ਪਾਸ ਦਿਖਾਈ ਦਿੰਦਾ ਹੈ ਤੇ ਮੈਂ ਉਸ ਨੂੰ ਹੀ ਪ੍ਰਕਾਸ਼ਮਾਨ ਕਰਾਂਗਾ। ਮੇਰੇ ਹਰ ਕਰਮ ਵਿੱਚ ਉਸ ਦੀ ਕਿਰਪਾ ਹੈ ਅਤੇ ਉਹੀ ਮੇਰਾ ਮਦਦਗਾਰ ਵੀ ਹੈ। ਸਰਬ ਲੋਅ ਮੇਰਾ ਸਹਾਈ ਹੈ ਤੇ ਕੇਵਲ ਈਸ਼ਵਰ ਦੀ ਕਿਰਪਾ ਨਾਲ ਮੈਨੂੰ ਸਭ ਸ਼ਕਤੀ ਪ੍ਰਾਪਤ ਹੋਈ ਹੈ। ਸਾਫ਼ ਸਪਸ਼ਟ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਨੁੱਖਤਾ ਨੂੰ ਸੱਚਾਈ, ਪਵਿੱਤਰਤਾ, ਪ੍ਰੇਮ ਤੇ ਇਨਸਾਫ ਦਾ ਸਬਕ ਦ੍ਰਿੜਾਉਣ ਅਤੇ ਉਸ ਤੇ ਅਮਲ ਕਰਨ ਲਈ ਭੇਜੇ ਗਏ ਸਨ। ਉਹ ਇੱਕ ਸੱਚਾ ਧਰਮ ਸਥਾਪਿਤ ਕਰਨ ਤੇ ਪ੍ਰਚਾਰਨ ਹੀ ਆਏ ਸਨ। ਉਹਨਾਂ ਡੰਕੇ ਦੀ ਚੋਟ ਨਾਲ ਐਲਾਨ ਕੀਤਾ ਕਿ ਹਿੰਦੂ ਅਤੇ ਮੁਸਲਮਾਨ ਦੋਵੇਂ ਹੀ ਅਸਲੀਅਤ ਤੇ ਸੱਚਾਈ ਤੋਂ ਭਟਕੇ ਹੋਏ ਤੇ ਕੁਰਾਹੇ ਪਏ ਹੋਏ ਸਨ। ਹਿੰਦੂ ਇੱਕ ਓੰਕਾਰ ਨਿਰੰਕਾਰ ਨੂੰ ਵਿਸਾਰ ਕੇ ਭਲਾਈਆਂ ਵਿੱਚ ਫਸੇ ਹੋਏ ਹਨ। ਉਹਨਾਂ ਸਾਫ਼ ਆਖਿਆ ਕਿ ਪੁਰਾਣ ਤੇ ਕੁਰਾਨ ਸੱਚੇ ਮਜ਼ਹਬ ਨੂੰ ਪ੍ਰਗਟ ਨਹੀਂ ਕਰ ਰਹੇ। ਬੁੱਤ ਪੂਜਾ ਤੇ ਮੁਰਦਿਆਂ ਦੀ ਪੂਜਾ ਰਾਹੀਂ ਕਦੇ ਵੀ ਸ਼ਾਂਤੀ ਨਹੀਂ ਮਿਲ ਸਕੇਗੀ। ਗੁਰੂ ਗੋਬਿੰਦ ਸਿੰਘ ਜੀ ਦੀ ਸਭ ਤੋਂ ਵੱਡੀ ਖੂਬੀ ਇਹ ਸੀ ਕਿ ਉਹਨਾਂ ਕਿਤੇ ਅਜਿਹਾ ਕੋਈ ਦਾਅਵਾ ਨਹੀਂ ਕੀਤਾ ਕਿ ਉਹ ਖੁਦ ਈਸ਼ਵਰ ਜਾਂ ਅਵਤਾਰ, ਪੈਗੰਬਰ ਜਾਂ ਉਸ ਦੇ ਰਿਸ਼ਤੇਦਾਰ ਹਨ। ਸਗੋਂ ਉਹਨਾਂ ਬੜੇ ਸਪਸ਼ਟ ਤੇ ਜ਼ੋਰਦਾਰ ਸ਼ਬਦਾਂ ਵਿੱਚ ਐਲਾਨ ਕੀਤਾ ਹੈ ਕਿ ਭਾਵੇਂ ਉਹ ਸੰਸਾਰ ਵਿੱਚ ਨੇਕੀ ਤੇ ਸੱਚਾਈ ਦਾ ਸੰਚਾਰ ਕਰਨ ਅਤੇ ਇੱਕ ਓੰਕਾਰ ਨਿਰੰਕਾਰ ਦੇ ਨਾਲ ਜੋੜਨ ਲਈ ਭੇਜੇ ਗਏ ਸਨ, ਫਿਰ ਵੀ ਉਹ ਸਧਾਰਨ ਮਨੁੱਖ ਨਾਲੋਂ ਵੱਧ ਕੁਝ ਨਹੀਂ ਸਨ। ਇਹ ਉਹਨਾਂ ਦੀ ਵਡਿਆਈ ਹੈ, ਕਿਉਂਕਿ ਉਹ ਨਿਰੰਕਾਰੀ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉੱਤਰਾਧਿਕਾਰੀ ਅਤੇ ਉਹਨਾਂ ਦੇ ਮਿਸ਼ਨ ਦੀ ਸੰਪੂਰਨਤੀ ਦੇ ਸੱਚੇ ਤੇ ਸੁੱਚੇ ਗਵਾਹ ਹਨ। ਉਹ ਬਾਕੀ ਮਨੁੱਖਾਂ ਵਾਂਗ ਹੀ ਇੱਕ ਮਨੁੱਖ ਤਾਂ ਦਿਸਦੇ ਸਨ, ਪਰ ਉਹਨਾਂ ਦੇ ਝੋਲੀ ਵਿੱਚ ਵਿਰਾਸਤ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਤੱਕ ਅਧਿਆਤਮਕ, ਪਰਮਾਰਥਕ, ਸੰਸਾਰਕ, ਸਮਾਜਿਕ ਹਰ ਪੱਖ ਦੇ ਬਖਸ਼ਿਸ਼ ਉਹਨਾਂ ਦੀ ਝੋਲੀ ਵਿੱਚ ਸੀ। ਫਿਰ ਵੀ ਆਪਣੇ ਆਪ ਨੂੰ ਪਰਮਾਤਮਾ ਦੇ ਦਾਸ ਤੇ ਤੁੱਛ ਸੇਵਕ ਸਮਝਦੇ ਸਨ। ਉਹ ਜਗਤ ਤਮਾਸ਼ਾ ਹੀ ਤਾਂ ਦੇਖਣ ਆਏ ਸਨ। ਜੋ ਮਨੁੱਖ ਉਹਨਾਂ ਨੂੰ ਪਰਮੇਸ਼ਰ ਸਮਝ ਕੇ ਉਹਨਾਂ ਦੀ ਪੂਜਾ ਕਰੇਗਾ, ਉਹ ਸਦਾ ਹੀ ਨਰਕ ਦੇ ਅਗਨੀ ਵਿੱਚ ਜਲੇਗਾ। ਅਜਿਹਾ ਹੀ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਦਾਅਵਾ ਕੀਤਾ ਹੈ। ਜੇ ਅੱਖਾਂ ਤੇ ਤਅੱਸਬ ਦੀ ਪੱਟੀ ਨਾ ਬੱਝੀ ਹੋਵੇ, ਦਿਲ ਪੱਖਪਾਤ ਤੋਂ ਪਾਕ ਹੋਵੇ, ਤਾਂ ਗੁਰੂ ਗੋਬਿੰਦ ਸਿੰਘ ਸਾਰੇ ਮਜ਼ਹਬਾਂ ਤੇ ਪੈਗੰਬਰਾਂ ਦੇ, ਸਾਰੇ ਧਰਮਾਂ ਦੇ ਬਾਨੀਆਂ ਦੇ ਸਿਰਤਾਜ ਤੇ ਸਿਰਮੋਹਰੀ ਹਨ। ਸਾਰਿਆਂ ਨੇ ਆਪਣੀਆਂ ਖੁਦਗਰਜ਼ੀਆਂ ਨੂੰ ਆਪਣੇ ਮਜ਼ਹਬ ਵਿੱਚ ਪ੍ਰਵਿਰਤ ਕੀਤਾ ਤੇ ਆਪਣੀ ਹੀ ਆਨ ਸ਼ਾਨ ਲਈ ਹੱਦ ਬੰਨੇ ਬਣਾਏ ਤੇ ਬੰਦਸ਼ਾਂ ਤੇ ਵਲਗਣਾਂ ਮਿੱਥੀਆਂ। ਆਪਣੇ ਆਪ ਨੂੰ ਖੁਦਾ ਦਾ ਹਬੀਬ, ਬੇਟਾ, ਪੈਗੰਬਰ ਤੇ ਰਸੂਲ ਆਖਿਆ ਅਤੇ ਆਪਣੀ ਪਦਵੀ ਇਨਸਾਨਾਂ ਨਾਲੋਂ ਕਿਤੇ ਵਿਸ਼ੇਸ਼ ਤੇ ਉੱਚੀ ਰੱਖੀ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਨਿੱਜੀ ਸਨਮਾਨ ਕਰਾਉਣ ਵੱਲ ਉੱਕਾ ਧਿਆਨ ਨਾ ਦਿੱਤਾ, ਸਗੋਂ ਆਪਣੇ ਆਪ ਨੂੰ ਪ੍ਰਮਾਤਮਾ ਦਾ ਸੇਵਕ ਹੀ ਆਖਿਆ ਤੇ ਦੂਜੇ ਇਨਸਾਨਾਂ ਵਰਗਾ ਇਨਸਾਨ। ਇਤਨੀ ਨਿਮਰਤਾ ਧਾਰਨ ਕਰਕੇ ਵੀ ਸੱਚਾਈ ਤੇ ਪ੍ਰੇਮ ਦਾ ਉਪਦੇਸ਼ ਕੀਤਾ। ਇਸ ਤੋਂ ਵਧੀਆ ਮਿਸਾਲ ਨਿਮਰਤਾ ਤੇ ਨਿਸ਼ਕਾਮ ਰਹਿਬਰ ਦੀ ਹੋਰ ਕੋਈ ਪੇਸ਼ ਨਹੀਂ ਕੀਤੀ ਜਾ ਸਕਦੀ। ਇਸੇ ਲਈ ਉਹਨਾਂ ਦਾ ਅਸਥਾਨ ਹਰ ਸਮੇਂ ਤੇ ਹਰ ਮਜ਼ਹਬ ਦੇ ਆਗੂਆਂ ਤੇ ਬਾਨੀਆਂ ਨਾਲੋਂ ਕਿਤੇ ਉੱਚਾ ਤੇ ਉੱਚਤਮ ਹੈ। ਜੇ ਕਿਤੇ ਬੇਲਾਗ, ਸਵਾਰਥ ਰਹਿਤ ਤੇ ਕਾਮਨਾ ਰਹਿਤ ਜਜ਼ਬਾ ਪ੍ਰਗਟ ਕਰਦਿਆਂ ਹੋਇਆ, ਤਾਂ ਉਹ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਹੀ ਹੋਇਆ। ਸਾਡਾ ਭਾਵ ਕਿਸੇ ਵੀ ਮਜ਼ਹਬੀ ਪੇਸ਼ਵਾ, ਆਗੂ ਜਾਂ ਰਹਿਬਰ ਦੀ ਤੋਹੀਨ ਜਾਂ ਪੜਚੋਲ ਕਰਨਾ ਨਹੀਂ। ਸਭ ਦਾ ਸਤਿਕਾਰ ਹੈ, ਅਸੀਂ ਸਾਰਿਆਂ ਦਾ ਸਨਮਾਨ ਕਰਦੇ ਹਾਂ, ਕਿਉਂਕਿ ਉਹਨਾਂ ਸਾਰਿਆਂ ਹੀ ਮਨੁੱਖਤਾ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਹੈ, ਮਿਹਨਤ ਕੀਤੀ ਹੈ।
ਪਰ ਅਸੀਂ ਸੱਚੀ ਗੱਲ ਆਖਣ ਤੋਂ ਵੀ ਸੰਕੋਚ ਨਹੀਂ ਕਰ ਸਕਦੇ ਕਿ ਹਰ ਇੱਕ ਸਮੇਂ ਦੇ ਆਗੂ ਨੇ ਆਪਣੇ ਸਨਮਾਨ ਨੂੰ ਪ੍ਰਮੁੱਖ ਰੱਖਿਆ ਤੇ ਆਪਣਾ ਸਥਾਨ ਦੂਜੇ ਪੁਰਸ਼ਾਂ ਨਾਲੋਂ ਕਿਤੇ ਵਿਸ਼ੇਸ਼ ਨਿਯਤ ਕੀਤਾ। ਕੋਈ ਖੁਦਾ ਦਾ ਅਜ਼ੀਜ਼, ਕੋਈ ਰਕੀਬ, ਕੋਈ ਮਸ਼ੀਰ, ਕੋਈ ਫਕੀਰ, ਕੋਈ ਖਲੀਫਾ ਤੇ ਕੋਈ ਪੁੱਤਰ, ਕੋਈ ਸ਼ਰੀਕ, ਕੋਈ ਖੁਦ ਖੁਦਾ ਹੀ ਬਣ ਬੈਠਾ। ਉਹਨਾਂ ਸਾਰਿਆਂ ਨੇ ਆਪਣੇ ਆਪ ਨੂੰ ਖੁਦਾ ਦਾ ਸਹਾਈ ਸਿੱਧ ਕੀਤਾ। ਕਿਤੇ ਵੀ ਉਸ ਸਰਬ ਸ਼ਕਤੀਮਾਨ ਨਾਲ ਉਹਦੀ ਵਡਿਆਈ, ਉਹਦੀ ਪ੍ਰਵੀਨਤਾ ਨੂੰ ਪ੍ਰਗਟ ਨਹੀਂ ਕੀਤਾ।